ਸਭ ਕੋ ਜੈ ਮਸੀਹ ਦੀ। ਮੈਂ ਪ੍ਰਭੂ ਦਾ ਦਾਸ Pastor James Gill ਤੁਹਾਡੇ ਨਾਲ ਪ੍ਰਭੂ ਦਾ ਵਚਨ ਸ਼ੇਅਰ ਕਰਨਾ ਚਾਹੁੰਦਾ ਹਾਂ, ਜੋ ਪੂਰੀ ਬਾਈਬਲ ਦੇ ਵਿੱਚ ਸਾਰ ਹੈ। ਫਸਟ ਹੈ ਵਿਸ਼ਵਾਸ ਔਰ ਸੈਕਿੰਡ ਹੈ ਭਰਮ। ਜੇ ਅਸੀਂ ਵਿਸ਼ਵਾਸ ਕਰਦੇ ਹਾਂ ਤੇ ਫਿਰ ਸਾਨੂੰ ਭਰਮ ਵੱਲ ਕਦੇ ਵੀ ਧਿਆਨ ਨਹੀਂ ਕਰਨਾ ਚਾਹੀਦਾ, ਕਿਉਂਕਿ ਵਚਨ 'ਚ ਲਿਖਿਆ ਹੈ ਮਰਕੁਸ 9 ਦੀ 23 ਵਿੱਚ ਕਿ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਸੰਭਵ ਹੈ। ਸੋ ਅਸੀਂ ਵਚਨ ਦੇ ਵਿੱਚੋਂ ਪੜ੍ਹਾਂਗੇ, ਯਾਕੂਬ 1 ਅਧਿਆਇ ਉਹਦੀ 6 ਆਇਤ ਵਿੱਚ ਇਦਾਂ ਲਿਖਿਆ ਹੋਇਆ ਹੈ, "ਪਰ ਨਿਹਚਾ ਨਾਲ ਮੰਗੋ ਤੇ ਕੁਝ ਵੀ ਭਰਮ ਨਾ ਕਰੋ।" ਸੋ ਮੇਰੇ ਭੈਣ ਭਰਾਓ, ਜੇ ਅਸੀਂ ਵਿਸ਼ਵਾਸ ਕਰ ਲਿਆ ਤੇ ਫਿਰ ਭਰਮ ਨਹੀਂ ਕਰਨਾ। ਜਿਸ ਤਰ੍ਹਾਂ ਅਬਰਾਹਾਮ ਨੇ ਵਿਸ਼ਵਾਸ ਕੀਤਾ, ਪਰਮੇਸ਼ਰ ਨੇ ਉਹਦੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਇੰਨਾ ਵਧਾਵਾਂਗਾ, ਮੈਂ ਤੈਨੂੰ ਆਸ਼ੀਸ਼ ਦੇਵਾਂਗਾ, ਮੈਂ ਤੈਨੂੰ ਇੱਕ ਪੁੱਤਰ ਦਾ ਦਾਨ ਵੀ ਦੇਵਾਂਗਾ। ਸੋ ਉਹਨੇ ਉਸ ਵਚਨ ਦੇ ਉੱਤੇ ਵਿਸ਼ਵਾਸ ਕੀਤਾ, ਭਰਮ ਨਹੀਂ ਕੀਤਾ। ਬੁਢਾਪੇ ਵਿੱਚ ਵੀ ਚਲਾ ਗਿਆ ਤਾਂ ਵੀ ਉਹਦਾ ਵਿਸ਼ਵਾਸ ਬਣਿਆ ਰਿਹਾ ਔਰ ਉਹਨੇ ਇੰਨਾ ਵਿਸ਼ਵਾਸ ਕੀਤਾ ਕਿ ਪਰਮੇਸ਼ਰ ਨੇ ਉਹਨੂੰ ਇੱਕ ਦਿਨ ਪੁੱਤਰ ਦਿੱਤਾ। ਸੋ ਮੇਰੇ ਭੈਣ ਭਰਾਓ, ਜੇ ਅਸੀਂ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰ ਲਿਆ ਕਿ ਪਰਮੇਸ਼ਰ, ਮੈਨੂੰ ਇਹ ਚੀਜ਼ ਦੀ ਨੀਡ ਹੈ, ਜ਼ਰੂਰਤ ਹੈ, ਤਾਂ ਕਿਸੇ ਵੱਲ ਨਾ ਦੇਖੋ ਕਿ ਕੋਈ ਤੁਹਾਨੂੰ ਕੁਝ ਆ ਕੇ ਕਹਿ ਰਿਹਾ ਹੈ ਕਿ ਹਾਂ, ਇਦਾਂ ਨਹੀਂ, ਇਦਾਂ ਕਰਨਾ ਹੈ। ਉਹ ਸਾਨੂੰ ਭਰਮ ਦੇ ਵਿੱਚ ਲਿਆਉਂਦਾ। ਤੁਸੀਂ ਕਹਿਣਾ, ਮੇਰਾ ਖੁਦਾ ਸਭ ਕੁਝ ਕਰਨ ਦੀ ਸਮਰੱਥ ਰੱਖਦਾ ਹੈ ਔਰ ਮੈਂ ਉਸ ਦੇ ਉੱਤੇ ਵਿਸ਼ਵਾਸ ਕਰਦਾ ਹਾਂ, ਕਿਉਂਕਿ ਉਹ ਸਭ ਕੁਝ ਮੈਨੂੰ ਦੇਣ ਦੀ ਸਮਰੱਥ ਰੱਖਦਾ ਹੈ। ਔਰ ਅੱਗੇ ਕੀ ਲਿਖਦਾ ਹੈ? ਅੱਗੇ ਕਹਿੰਦਾ ਹੈ, ਕਿਉਂਕਿ ਜੋ ਭਰਮ ਕਰਨ ਵਾਲਾ ਹੈ ਸਮੁੰਦਰ ਦੀ ਛੱਲ ਵਰਗਾ ਹੈ। ਸਮੁੰਦਰ ਦੀ ਛੱਲ ਵਰਗਾ। ਕਹਿੰਦਾ ਜਿਹੜਾ ਭਰਮ ਕਰਦਾ ਹੈ ਨਾ, ਉਹ ਸਮੁੰਦਰ ਦੀ ਛੱਲ ਵਰਗਾ। ਕਹਿੰਦਾ ਆਉਂਦੀ ਤੇ ਬੜੀ ਤੇਜ਼ ਹੈ, ਪਰ ਜਦੋਂ ਲਾਗੇ ਆਉਂਦੀ ਉਹ ਸ਼ਾਂਤ ਹੋ ਜਾਂਦੀ ਹੈ। ਸੋ ਮੇਰੇ ਭੈਣ ਭਰਾਓ, ਅਸੀਂ ਵਿਸ਼ਵਾਸ ਕਰਨਾ ਹੈ, ਭਰਮ ਨਹੀਂ ਕਰਨਾ। ਕੋਈ ਕਿੱਦਾਂ ਕਹਿ ਰਿਹਾ, ਕਿੱਦਾਂ ਕਹਿ ਰਿਹਾ, ਕੋਈ ਕਹਿ ਰਿਹਾ ਉਹ ਫਲਾਣੇ ਡਾਕਟਰ ਕੋਲ ਚਲੇ ਜਾਓ, ਉਹਦੇ ਕੋਲੋਂ ਬੜਾ ਵਧੀਆ ਇਲਾਜ ਹੈ। ਤੁਸੀਂ ਯਿਸੂ ਤੇ ਵਿਸ਼ਵਾਸ ਕਰਦੇ ਹਾਂ, ਮੈਡੀਸਨ ਲੈਣਾ ਕੋਈ ਬੁਰੀ ਬਾਤ ਨਹੀਂ ਹੈ, ਬੁਰੀ ਗੱਲ ਨਹੀਂ ਹੈ, ਪਰ ਕੀ ਕਰਨਾ? ਵਿਸ਼ਵਾਸ ਕਰਨਾ ਕਿ ਮੇਰਾ ਯਿਸੂ ਸਭ ਕੁਝ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ। ਅਗਰ ਅਸੀਂ ਅੱਗੇ ਹੋਰ ਪੜ੍ਹੀਏ ਤੇ ਉਹ ਕਹਿੰਦਾ ਕਿ ਛੱਲ ਵਰਗਾ ਹੈ ਜਿਹੜਾ ਪੌਣ ਨਾਲ ਟਕਰਾਈ ਜਾਂਦੀ ਹੈ ਤੇ ਉਡਾਈ ਜਾਂਦੀ ਹੈ। ਇਹੋ ਜਿਹਾ ਮਨੁੱਖ ਨਾ ਸਮਝੇ ਕਿ ਪ੍ਰਭੂ ਦੇ ਕੋਲੋਂ ਕੁਛ ਉਹਨੂੰ ਮਿਲ ਸਕਦਾ ਹੈ। ਜੇ ਅਸੀਂ ਇਨਸਾਨ ਨੇ ਮਾਸਾ ਕੁ ਵੀ ਭਰਮ ਕਰ ਲਿਆ, ਔਰ ਪ੍ਰਭੂ ਦਾ ਦਾਸ ਯਾਕੂਬ ਕੀ ਕਹਿ ਰਿਹਾ? ਕਹਿੰਦਾ ਇਹ ਨਾ ਸਮਝੇ ਕਿ ਪਰਮੇਸ਼ਰ ਦੇ ਕੋਲ ਉਹਨੂੰ ਕੁਛ ਮਿਲ ਸਕਦਾ ਹੈ। ਸੋ ਮੇਰੇ ਭੈਣ ਭਰਾਓ, ਜੇ ਅਸੀਂ ਭਰਮ ਕਰ ਲਿਆ ਤਾਂ ਇਹ ਨਾ ਸਮਝੋ ਕਿ ਜੋ ਅਸੀਂ ਪ੍ਰਾਰਥਨਾ ਕੀਤੀ ਹੈ ਉਹ ਸਾਨੂੰ ਰਿਸੀਵ ਹੋ ਜਾਏਗੀ, ਉਹ ਸਾਨੂੰ ਮਿਲ ਜਾਏਗਾ। ਜੇ ਤੁਸੀਂ ਭਰਮ ਕਰ ਲਿਆ ਤੇ ਕੁਛ ਵੀ ਤੁਹਾਨੂੰ ਨਹੀਂ ਜੇ ਮਿਲਣਾ। ਅੱਜ ਤੋਂ ਹੀ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿਓ, ਜਿਸ ਤਰ੍ਹਾਂ ਮਰਕੁਸ 9 ਅਧਿਆਇ ਉਹਦੀ 23 ਵਿੱਚ ਉਸਨੇ ਲਿਖਿਆ ਹੈ, ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਸੰਭਵ ਹੈ।
ਤੇ ਆਓ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦਾ ਹਾਂ। ਕਿਸੇ ਵੀ ਕੰਮ ਦੇ ਲਈ ਤੁਸੀਂ ਬੜੀ ਕੋਸ਼ਿਸ਼ ਕਰ ਰਹੇ ਹੋ ਤੇ ਤੁਹਾਨੂੰ ਕੋਈ ਭਰਮ ਦੇ ਵਿੱਚ ਪਾਉਂਦਾ ਹੈ, ਤੇ ਅੱਜ ਤੋਂ ਬਾਅਦ ਤੁਸੀਂ ਵਿਸ਼ਵਾਸ ਕਰਨਾ। ਹਾਂ, ਭਰਮ ਦੀਆਂ ਬਹੁਤ ਸਾਰੀਆਂ ਪਰਿਭਾਸ਼ਾ ਨੇ, ਬਹੁਤ ਸਾਰੇ, ਜਿਸ ਤਰ੍ਹਾਂ ਕਿ ਕੋਈ ਵੀ ਤੁਹਾਡੇ ਕੋਲ ਆਉਂਦਾ ਹੈ, ਤੁਹਾਨੂੰ ਆ ਕੇ ਕਹਿੰਦਾ ਹੈ, ਹਾਂ, ਇਹ ਉਹ, ਬਹੁਤ ਸਾਰੀਆਂ ਗੱਲਾਂ ਤੁਹਾਨੂੰ ਆ ਕੇ ਦੱਸਦਾ, ਤੁਹਾਨੂੰ ਭਰਮ ਦੇ ਵੱਲ ਲੈ ਕੇ ਜਾਂਦਾ ਹੈ। ਤੁਸੀਂ ਇੱਕ ਹੀ ਗੱਲ ਉਸ ਨੂੰ ਕਹਿਣੀ ਹੈ, ਮੈਨੂੰ ਮੇਰੇ ਯੀਸ਼ੂ ਤੇ ਵਿਸ਼ਵਾਸ ਹੈ। ਜਿਸ ਤਰ੍ਹਾਂ ਕਿ ਛੋਟਾ ਬੱਚਾ ਹੁੰਦਾ ਹੈ, ਲੋਕ ਭਰਮ ਵਿੱਚ ਪਾ ਦਿੰਦੇ ਆ, ਕੀ ਕਹਿੰਦੇ, ਇਹਦੇ ਟਿੱਕਾ ਲਾ ਲਓ, ਬਲੈਕ ਕਲਰ ਦਾ ਇੱਕ ਟਿੱਕਾ ਲਾ ਲਓ, ਇਹਨੂੰ ਨਜ਼ਰ ਨਾ ਲੱਗ ਜਾਏ। ਤੁਸੀਂ ਕਹਿਣਾ, ਮੇਰਾ ਯੀਸ਼ੂ ਦਾ ਹੱਥ ਇਹਦੇ ਉੱਤੇ ਹੈ, ਇਸ ਨੂੰ ਕੋਈ ਵੀ ਨਜ਼ਰ ਨਹੀਂ ਲੱਗ ਸਕਦੀ। ਜਿਸ ਤਰ੍ਹਾਂ ਕਿ ਮੈਰਿਜ ਹੁੰਦੀ ਹੈ, ਮੈਰਿਜ ਦੇ ਵੇਲੇ ਕੀ ਕਹਿੰਦੇ ਆ, ਤੇਰੀ ਸ਼ਾਦੀ ਹੋਣ ਵਾਲੀ ਹੈ, ਤੂੰ ਬਾਹਰ ਅੰਦਰ ਨਹੀਂ ਜਾਣਾ। ਤੁਸੀਂ ਵਿਸ਼ਵਾਸ ਕਰਨਾ, ਮੇਰਾ ਯੀਸ਼ੂ ਕਹਿੰਦਾ, ਮੈਂ ਤੇਰੇ ਅੰਦਰ ਆਉਣ ਵਿੱਚ, ਮੈਂ ਤੇਰੇ ਬਾਹਰ ਜਾਣ ਵਿੱਚ ਤੇਰੀ ਰੱਖਿਆ ਕਰਾਂਗਾ। ਸੋ ਬਹੁਤ ਸਾਰੇ ਵਹਿਮ ਭਰਮ ਦੀਆਂ ਗੱਲਾਂ ਨੇ, ਮੰਗਲਵਾਰ, ਵੀਰਵਾਰ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਕੱਪੜਾ ਨਹੀਂ ਕੱਟਣਾ, ਹਾਂ, ਸਿਰ ਨਹੀਂ ਧੋਣਾ। ਬਹੁਤ ਸਾਰੇ ਵਹਿਮ ਭਰਮ ਨੇ ਜੋ ਇਨਸਾਨ ਪਾਲ ਕੇ ਰੱਖਦਾ ਹੈ। ਤੇ ਇਸ ਕਰਕੇ ਮੇਰੇ ਭੈਣ ਭਰਾਓ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲਣਾ ਹੈ ਔਰ ਯੀਸ਼ੂ ਤੇ ਵਿਸ਼ਵਾਸ ਕਰਨਾ ਹੈ। ਯੀਸ਼ੂ ਮਸੀਹ ਨੇ ਇੱਕ ਦਿਨ ਨੂੰ ਵੀ ਬਣਾਇਆ, ਫਸਟ ਡੇ ਬਣਾਇਆ, second day, third day, fourth day, 5 day, 6 day, ਉਹ ਸਾਰੇ ਪਰਮੇਸ਼ਰ ਨੇ ਬਲੈਸ ਵਾਲੇ ਬਣਾਏ। ਤੁਸੀਂ ਵਿਸ਼ਵਾਸ ਕਰਨਾ, ਜੋ ਕੁਝ ਵੀ ਤੁਸੀਂ ਕਰ ਰਹੇ ਹੋ, ਯੀਸ਼ੂ ਦਾ ਨਾਮ ਲੈ ਕੇ ਕਰੋ ਤੇ ਇਹ ਕਹੋ, ਮੈਂ ਵਿਸ਼ਵਾਸ ਕਰਦਾ ਕਿ ਜੋ ਕੁਝ ਮੈਂ ਕਰ ਰਿਹਾ ਹਾਂ, ਯੀਸ਼ੂ ਮੇਰੇ ਨਾਲ ਹੈ, ਮੈਂ ਕੋਈ ਵੀ ਵਹਿਮ ਭਰਮ ਨਹੀਂ ਕਰਨਾ। ਤਾਂ ਆਓ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਨਾ ਕਿ ਪਰਮੇਸ਼ਰ ਤੁਹਾਨੂੰ ਵਹਿਮ ਭਰਮ ਤੋਂ ਦੂਰ ਕਰੇ ਔਰ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰੇ। ਔਰ ਛੋਟੀ ਜਿਹੀ ਪ੍ਰਾਰਥਨਾ ਕਰਦਾ ਹਾਂ। ਸਵਰਗੀ ਪਿਤਾ ਪ੍ਰਭੂ ਯੀਸ਼ੂ ਮਸੀਹ, ਤੁਹਾਡਾ ਧੰਨਵਾਦ ਕਰਦਾ ਹਾਂ ਜੋ ਪਿਤਾ ਪਰਮੇਸ਼ਰ ਅੱਜ ਦਾ ਵਚਨ ਦਿੱਤਾ ਯਾਕੂਬ 1 ਅਧਿਆਇ ਉਹਦੀ 6 ਆਇਤ ਵਿੱਚ ਕਿ ਵਿਸ਼ਵਾਸ ਨਾਲ ਮੰਗੋ ਤੇ ਕੁਝ ਵੀ ਭਰਮ ਨਾ ਕਰੋ, ਪਰਮੇਸ਼ਰ ਤੁਹਾਨੂੰ ਸਭ ਕੁਝ ਦੇਵੇਗਾ। ਸੋ ਮੇਰੇ ਭੈਣ ਭਰਾਓ, ਯੀਸ਼ੂ ਮਸੀਹ ਇਹ ਵਚਨ ਮੇਰੇ ਖੁਦਾ ਜਿਨ੍ਹਾਂ ਦੇ ਕੋਲ ਜਾਏ, ਉਹ ਸਾਰਿਆਂ ਨੂੰ ਵਹਿਮਾਂ ਭਰਮਾਂ ਤੋਂ ਬਾਹਰ ਕੱਢੇ ਔਰ ਯੀਸ਼ੂ ਤੇ ਵਿਸ਼ਵਾਸ ਕਰਨ। ਨੇਮ ਆਫ the Jesus, ਯੀਸ਼ੂ ਦੇ ਨਾਮ ਤੇ, ਆਮੇਨ।